ਆ ਉਹ ਲਾ ਫਿਰ।
ਸਤਿ ਸ੍ਰੀ ਅਕਾਲ।
ਆ ਦੇਖੋ ਬਾਬੇ,
ਮੈਂ ਤੇ ਮਾਰ
ਬਾਬੇ ਸਤਿ ਸ੍ਰੀ ਅਕਾਲ ਸਾਹਿਬ ਨੂੰ ਸਵਾਗਤ ਆ ਨਵੀਂ ਵੀਡੀਓ 'ਚ। ਬੰਦਾ ਆਪਣਾ ਨਵਾਂ ਆ। ਇੱਧਰ ਦੇਖੋ ਤਿਆਰੀਆਂ ਨੇ ਫੁੱਲ, ਝੰਡੇ ਝੂਲਦੇ ਆ, ਬੰਦੇ ਆਉਂਦੇ ਆ ਆਪਣੇ। ਬਾਕੀ ਮੈਂ ਲਿਆ ਆ ਦੋ ਚਾਰ। ਬੋਬੀ ਦਾ ਕਮੈਂਟ ਕਰਕੇ ਦੱਸਿਓ ਗੋਲ ਪਰਨਾ ਘੈਂਟ ਲੱਗਦਾ।
ਪਹਿਲੀ ਵਾਰੀ ਬੰਨੇ ਆ।
ਹਾਂ, ਬਾਕੀ ਗਾਹਾਂ ਤੁਹਾਨੂੰ ਇੱਕ ਉਹਦੇ ਬੰਦਾ ਆ ਜਾ ਓਏ।
ਹੋਰ ਛੱਡ ਜਾਣਾ ਸੀ।
ਹਾਂ, ਬਾਕੀ ਬੰਦੇ ਆਉਂਦੇ ਆ, ਤੁਹਾਨੂੰ ਗਾਹਾਂ ਦੀ ਗਾਹਾਂ ਦਿਖਾਉਂਦੇ ਆ ਕੀ ਗੱਲਬਾਤ ਆ।
ਜਾ ਮੋਟੇ ਲਿਆਈ ਕੱਪੜਾ।
ਅੱਜ ਬਲੌਗ ਇਹਦੇ ਫੋਨ ਤੋਂ ਬਣ ਰਿਹਾ, ਮੇਰੇ ਵਾਲੇ ਦੀ ਹੋ ਗਈ ਸਪੇਸ ਫੁੱਲ। ਇੱਧਰ ਆ ਵੀ ਬੰਦਾ, ਬਾਏ ਬਾਏ।
Bye bye.
ਝੋਟਾ ਦੇਖੋ। ਚਲੋ ਗਾਹਾਂ ਮਿਲਦੇ ਆ ਤੁਹਾਨੂੰ। ਬੰਦੇ ਬਾਬੇ ਦੋ ਹੋਰ ਆ ਕੇ ਦਿਖਾਉਂਦੇ ਆ, ਹਲੇ ਤੁਰੇ ਨਹੀਂ, ਪਰਨੇ ਪੁਰਨੇ ਬੰਨਦੇ ਆ ਬੰਦੇ। ਮੋਟੇ ਬਾਬੇ ਸੁਣਾ ਕੋਈ ਗੱਲ।
ਬਸ ਕੋਈ ਗੱਲ ਨਹੀਂ।
ਕਿਉਂ ਹਲੇ ਚੱਕਰ ਨਹੀਂ ਬਣੇ?
ਉਹ ਗੱਲ ਤਾਂ ਆਹੀ ਆ ਯਾਰ, ਉਹ ਗੱਲ ਤਾਂ ਆਹੀ ਆ।
ਡੱਡੂ
ਆ ਮਾੜਾ ਕਰੀ ਓਏ ਬਾਈ ਦਾ ਉਹ ਕਰੋ
ਹੋਈ ਬਾਈ ਲੋਟ।
ਕੀ?
ਸਬਸਕ੍ਰਾਈਬਰ।
ਹੂੰ ਯੋਗੀ ਬਣ ਗਿਆ
ਬੱਬਾ
ਪੱਬਾ।
ਕਰਨ ਨਾ
ਤੁਰ ਪਏ ਬਾਬਿਓ, ਚੱਲਦੇ ਆ ਹੁਣ। ਨਾਲ ਬੌਬੀ ਆ, ਭੁਪਿੰਦਰ ਚਾਚਾ ਬਾਬੂ ਦੇਖੋ ਇੱਧਰ ਅਰਸ਼ਾ।
ਚਾਚਾ ਬਾਬੂ ਸਾਡਾ ਪੱਲੀ ਰੱਖ ਰਿਹਾ।
ਚੱਲਦੇ ਆ ਹੁਣ, ਕੋਈ ਨਾ।
ਰਾਹ ਚ ਮਿਲਦੇ ਆ ਫਿਰ ਤੁਹਾਨੂੰ ਜਾ ਕੇ।
ਹਾਂ ਜਰਾ ਗਾ ਰਾਹ ਚ ਮਿਲਦੇ ਆ ਤੁਹਾਨੂੰ ਗਾਹਾਂ। ਇੱਕ ਬੰਦਾ ਆਪਾਂ ਬਿਠਾਉਣਾ ਰਾੜਾ ਸਾਹਿਬ ਤੋਂ। ਬਾਬੇ ਉਹ ਆ ਗਏ, ਬਟਾਰੀ ਆ ਗਏ ਸੀ, ਪਹਿਲੇ ਲੰਗਰ ਤੇ ਰੋਕ ਲਿਆ। ਕੀ ਰਿਪੋਰਟ ਆ ਬਾਬਿਓ?
ਮੈਂ ਕਿਹਾ ਸਿਰਾ
ਰਸ ਖਾ ਲੇ, ਗਾਂ ਪਕੌੜੇ ਖਾਵਾਂਗੇ, ਗਾਂ ਦਿਖਾਈ ਜਾਣਾ ਤੁਹਾਨੂੰ ਨਾਲ ਦੀ ਨਾਲ ਕੀ ਬਣਦਾ।
ਗਾਹਾਂ ਜਾ ਕੇ ਫੇਰ ਪਕੌੜੇ। ਢੇਰ ਲਾ ਲਿਆ ਫੜ ਫੜ।
ਰਸਾਂ ਦਾ ਢੇਰ ਲਾਤਾ ਬਾਈਆਂ ਨੇ, ਫੁੱਲ ਸੇਵਾ ਕੀਤੀ ਬਟਾਰੀ ਵਾਲਿਆਂ ਨੇ। ਆਏ ਆਏ ਮੈਂ ਵੀ ਫੋਟੋਆਂ ਖਿੱਚਦੇ ਲੈ ਖਿੱਚ।
ਖਿੱਚ ਦਿੰਨੇ ਆ ਫੜ ਚਲੋ।
ਇਹ ਲੱਗ ਗਿਆ
ਬਾਈ ਫਤਿਹਗੜ੍ਹ ਆ ਗਏ ਸੀ, ਇਕੱਠ ਇੰਨਾ ਜਿੰਨਾ ਕਹਿ ਦੋ ਉਹਨਾਂ ਨਜਾਇਜ਼ ਹੀ ਆ। ਹੁਣ ਇਹ ਖੜੇ ਹੋ ਕੇ ਕਿਵੇਂ ਦਿਖਾਈਏ?
ਉੱਤੋਂ ਕਰਕੇ ਦਿਖਾ ਦੇ ਵੀਰ ਨੂੰ।
ਉਹ ਯਾਰ ਹੀ ਜਾਂਦਾ ਬਾਬੇ, ਲੈ ਤੂੰ ਦਿਖਾ ਯਾਰ।
ਲੈ
ਇੱਧਰ ਕਹਿੰਦੇ ਜੀ ਆਪਣੇ ਕਹਿੰਦੇ ਗੁਰਪਿੰਦਰ ਬੈਠਾ ਹੈ, ਇੱਧਰ ਤਰਨ ਹੈ।
ਬਾਬੇ ਗਲੇ ਬੈਠੇ ਪਏ ਨੇ
ਹੋਰ ਯਾਰ ਬਾਲੇ ਇਕੱਠ ਦਿਖਾ ਦੇ ਬਾਈਆਂ ਨੂੰ।
ਜਕਾਰੇ ਲਾ ਲੈ ਕੇ ਬਾਬੇ ਦਾ ਤਾਂ ਬਾਹਲਾ ਬਹਿ ਗਿਆ।
ਤਰਨ ਕੀ ਵਿਚਾਰ ਨੇ ਫਿਰ, ਬੌਲ ਹੀ ਬੈਠੇ ਪਏ ਨੇ ਸਾਡੇ ਤਾਂ।
ਕੋਲੀ ਵੀਰੇ ਜਕਾਰੇ ਲਾ ਲਾ।
ਬਾਬੇ, ਝੋਟੇ ਨੇ ਬੇਇੱਜ਼ਤੀ ਨਹੀਂ ਹੋਣ ਦਿੱਤੀ।
ਨਜ਼ਾਰੇ ਹੀ ਬੰਨੇ ਪਏ ਨੇ। ਸਲੈਂਸਰੇ ਦਾ ਰਾਤ ਨੂੰ ਫੇਰ ਬਦਲ ਦੇਣਾ, ਦਿਲ ਨੂੰ ਵਧੀਆ ਨਹੀਂ ਲੱਗਿਆ।
ਸਲਾਂਸਰ ਨਾਲ ਗੱਲ ਨਹੀਂ, ਸਲਾਂਸਰ ਨਾਲ ਗੱਲ ਬਣੀ ਨਹੀਂ ਹੈਗੀ।
ਤਿੱਖੀ ਜੀ ਬਾਜ ਆ, ਸੀਟੀ ਪਰ ਬਹੁਤ ਮਾਰਦਾ। ਇਹ ਇਕੱਠ ਦੇਖੋ, ਇਕੱਠ।
ਆਹ ਲਾ ਫਿਰ।
ਸੋਨਿਹਾਲ।
ਸਤਿ ਸ੍ਰੀ ਅਕਾਲ। ਗਾਹ ਮਿਲਦੇ ਆ ਵੀਰੋ ਤੁਹਾਨੂੰ।
ਬਾਬੇ ਪਹੁੰਚ ਗਏ ਸੀ। ਇੱਧਰ ਬੰਦਾ ਦੇਖੋ ਫੋਨ ਚਲਾਉਂਦਾ। ਪਹੁੰਚ ਗਏ ਆਪਾਂ ਤੇ ਤੁਹਾਨੂੰ ਟਰੈਕਟਰ ਵੀ ਦਿਖਾਉਂਦੇ, ਲੰਗਰ ਛਕਣ ਚੱਲਦੇ ਆ ਹੁਣ। ਓਕੇ ਰਿਪੋਰਟ ਆ ਬਾਈ ਜੀ। ਆ ਬਾਈ ਧੂਰੀ ਤੋਂ ਡੇਹਲੋਂ ਆਇਆ, ਦੇਖ ਲਓ।
ਓਕੇ ਜੀ। ਦੇ ਲਓ।
ਫਿਰ ਇੱਥੇ ਡੇਹਲੋਂ ਤੋਂ
ਇੰਨੀ ਸ਼ਰਧਾ ਨਾਲ,
ਪੀੜ ਕਿਉਂ ਨਹੀਂ ਉਤਰਿਆ ਤੂੰ
ਫਤਿਹਗੜ੍ਹ ਆਇਆ ਹੈ।
ਇੰਨੀ ਸ਼ਰਧਾ ਨਾਲ
ਮੈਨੂੰ ਦੱਸੋ? ਪੀੜ ਪਹੀੜ ਕਿਉਂ ਨਹੀਂ ਉਤਰਿਆ?
ਤੁਹਾਡੇ ਨੂੰ ਹਾਂਜੀ।
ਡੇਹਲੋਂ ਨੇੜੇ ਪੈਂਦਾ ਜੀ।
ਮੈਂ ਡੇਹਲੋਂ ਚਲਾ ਗਿਆ। ਬੋਲ ਬੈਠੇ ਪਏ ਆ ਬਾਬਿਓ, ਜਕਾਰੇ ਤੋਂ ਹੀ ਸੁਣਿਆ
ਜਕਾਰੇ ਲਾ ਲਾ।
ਪਹੀੜ ਨਹੀਂ ਸੀਗਾ ਤੈਨੂੰ ਨੇੜੇ,
ਪਹਿਲਾਂ।
ਜਕਾਰੇ ਵੱਧ ਲਾਤੇ।
ਪਰ ਉਨਾ ਹੀ ਆਣਾ, ਮਾੜਾ ਮੋਟਾ ਫਰਕ।
ਗੱਲ ਸੁਣਾਓ ਬਾਬਿਓ ਕੋਈ।
ਮੁੰਡਾ ਹੁਣ ਨੇੜੇ ਦੀਆਂ ਗੱਲਾਂ ਸੁਣਨ ਲੱਗ ਅੱਗੇ ਢਿੱਡ ਤੇ ਬੈਲਟ ਪਾਈ ਹੋਈ ਹੈ ਜੀ, ਵੱਡਾ ਢਿੱਡ ਹੋ ਗਿਆ।
ਕੀ ਸੁਣਾਈਏ ਗੱਲ?
ਚਾਹ ਪਾਇਆ ਮਾਂ ਕਦੇ ਮਗਰੋਂ
ਦਿਖਾ
ਬਾਬਿਓ ਫੀਲਿੰਗ ਆਪਾਂ ਬਲੌਗਰਾਂ ਵਾਲੀ ਲਈ ਦੀ ਆ, ਕਿਉਂ ਬਈ?
ਢਿੱਡ ਵੱਡਾ ਨਹੀਂ ਬਲੌਗਰ।
ਹਾਂਜੀ ਜੀ ਹਾਂਜੀ।
ਹੌਲੀ ਹੌਲੀ ਚੜਾਈ ਆ ਜਾਊ, ਹੌਲੀ ਹੌਲੀ ਚੜਾਈ ਹੋ ਜਾਊ।
ਵਿਊ ਕਿੰਨੇ ਆ ਦੇ ਇੱਧਰ ਦੇਖੋ, ਪ੍ਰਬੰਧ ਆਪਣਾ ਪੂਰਾ, ਲਾਈਟ ਦੇਖ ਲਓ। ਬਾਕੀ ਗਾਂ ਦਿਖਾਉਣਾ ਤੁਹਾਨੂੰ, ਬਣੇ ਰਹੋ ਬਲੌਗ ਦੇ ਨਾਲ।
Taran Rangi ਬਲੌਂਸ ਦੇ ਨਾਲ ਤਰਨ।
ਬਾਬੇ ਮੱਥਾ ਟੇਕਣ ਆਏ ਸੀ ਸਾਰੀ ਆਪਣੀ ਸੰਗਤ। ਗੁਰਦੁਆਰਾ ਦੇਖੋ ਕਿੰਨਾ ਸੋਹਣਾ ਲੱਗਦਾ।
ਮਨ ਨੂੰ
ਅੱਖਾਂ 'ਚ ਨੀਂਦ ਰੜਕਣ ਲੱਗ।
ਮਨ ਚ ਦੱਸੋ ਵੀ ਉਹ ਵਧੀਆ ਲੱਗਿਆ ਉਰੇ ਆ ਕੇ।
ਹਾਂ, ਗੁਰਦੁਆਰਾ
ਤੂੰ ਪਹਿਲਾਂ ਗੱਲ ਸੋਚਣ ਤੋਂ ਪਹਿਲਾਂ ਸੋਚਿਆ ਕਰ ਵੀ ਮੈਂ ਕੀ ਬੋਲਦਾ।
ਆ ਦੇਖੋ ਬਾਬੇ, ਇਕੱਠ ਬਹੁਤ ਹੈ, ਜਿਹਨੂੰ ਮੇਜਰ ਫਾਇਰ ਕਿਹਾ ਜਾਂਦਾ।
ਟਾਇਰ ਦੂਜੇ ਦੇ
ਖਿਚਾਉਣੀ ਆ ਫੋਟੋ ਬਾਈ? ਹਾਂ, ਫੁੱਲ ਇਕੱਠ ਆ ਬਾਬਿਓ। ਟਰੈਕਟਰ ਦੇਖਣ ਆਏ ਸੀ, ਮਗਰ ਫੋਟੋ ਦੇਖੋ ਲਾਈ ਹੋਈ। ਇੱਧਰ ਬਾਬੇ ਸਟੰਟ ਵਾਲੇ ਬਾਈ ਦਾ ਖੜਾ ਦੇਖੋ। ਇਹ ਘੈਂਟ ਆ ਬਈ ਉਦੋਂ। ਹਾਂ, ਲੱਕੀ ਗੋਲਡ ਸਮਿਥ ਵਾਲੇ ਨਾਲ। ਲੈ, ਮੇਰਾ ਦੇਖਣ ਲੱਗਾ ਵਲੌਗ, ਘੈਂਟ ਆ।
ਹਾਂ ਬਾਬੇ, ਉਹ ਫਿਰੀ ਜਾਂਦੇ ਆ, ਦੇਖੋ ਇਕੱਠ ਬਹੁਤ ਆ।
ਬਾਬੇ ਉਹ ਹਵੇਲੀ ਨਹੀਂ ਲੱਭਦੀ।
ਹਵੇਲੀ ਜਵਾਲ ਨੂੰ ਜਾਂਦੇ ਆ, ਮੈਪ ਲਾਇਆ ਹੋਇਆ ਅਸੀਂ, ਹਵੇਲੀ ਤੁਹਾਨੂੰ ਜਾ ਕੇ ਦਿਖਾਉਂਦੇ ਆ। ਚੱਲਦੇ ਆ ਗਾਹਾਂ। ਪਹੁੰਚ ਗਏ ਬਾਬੇ, ਉਹ ਦੇਖੋ ਹਵੇਲੀ, ਅੰਦਰ ਜਾ ਕੇ ਦਿਖਾਉਂਦੇ ਆ ਤੁਹਾਨੂੰ ਗਾਹਾਂ।
ਉਹ ਦੇਖੀ ਕਿੱਥੇ ਕਰਦੇ
ਬੰਦੇ, ਦੇਖੋ ਕਿੱਥੇ ਕਿੱਥੇ ਫਿਰਦੇ ਆ। ਬਾਕੀ ਦਿਖਾਉਂਦੇ ਆ ਤੁਹਾਨੂੰ ਗਾਹਾਂ ਵਿੱਚ।
ਲੋ ਬਾਬੇ, ਉਹ ਬਹੁਤ ਪੁਰਾਣੀ ਹਵੇਲੀ ਆ, ਤੁਸੀਂ ਵੀ ਦਰਸ਼ਨ ਕਰ ਲਓ ਸਾਰੇ। ਆ ਜਾਂਦੇ ਸਾਡੇ ਵਲੌਗਰ ਸਾਹਿਬ। ਦੇਖੋ ਬਾਬੇ, ਅੰਦਰੋਂ ਧਿਆਨ ਨਾਲ ਹਵੇਲੀ।
ਹੁਣ ਤੈਨੂੰ ਪੂਰਾ ਵਧੀਆ ਫੀਲ ਡਿਗੇ।
ਬਾਕੀ ਅੰਦਰ ਦਿਖਾਉਂਦੇ ਆ ਤੁਹਾਨੂੰ।
ਬਾਕੀ ਅੰਦਰ ਜਾ ਕੇ ਦਿਖਾਉਂਦੇ ਆ ਤੇ ਉੱਤੇ ਜਾ ਕੇ ਦਿਖਾਉਂਦੇ ਆ। ਦੇਖੋ ਬਾਬੇ, ਉਹ ਤਾਂ ਆ ਗਏ, ਹੁਣ ਚੱਲਦੇ ਆ ਇੱਧਰ ਉੱਤੇ।
ਬਾਬੇ, ਉਹ ਮੇਰਾ ਪਰਨਾ ਹੀ ਲਾਤਾ ਯਾਰ ਕਿਸੇ ਬੰਦੇ ਨੇ। ਇੱਧਰ ਆਪਣਾ ਬਾਬਾ ਆ ਗਿਆ। ਹਾਂ ਵੀ ਬਾਬੇ, ਕਹਿੰਦੇ ਦੰਦ ਕੱਢ ਕੱਢ ਕਮਲੇ ਹੋ ਗਏ, ਐ ਨਹੀਂ ਵੀ ਪਰਨਾ ਚੱਕ ਲਈਏ। ਫੋਟੋ ਖਿਚਾਉਣੀ ਆ ਬਾਈ?
ਨਾ ਜੀ।
ਫਿਰ ਰਹਿਣ ਦੋ, ਮੈਂ ਖਿੱਚਣੇ ਵੀ ਨਹੀਂ ਹੁਣ।
ਨਾਤੇ ਤਾਂ ਹੈ ਨਹੀਂ, ਫੋਟੋ ਕੀ ਖਿਚਾਉਣੀ?
ਓਏ, ਕਿੱਥੇ ਆਣਾ ਹੁਣ?
ਉਹ ਦਿਖਾ ਯਾਰ ਪਰਾਂ।
ਉਹ ਉੱਥੇ ਆਣਾ ਬਾਬੇ। ਉਹ ਕਿੱਥੇ ਆ? ਉਹ ਉੱਥੇ ਕਿਲਾ ਇੱਕ, ਇੱਕ ਉਹਦੇ ਕਿਲਾ।
ਲੋਕ ਯਾਰ ਉਰੇ ਵੀ ਲੋਕ ਉਰੇ ਵੀ ਸਿਗਰਟਾਂ ਸੂਟਾਂ ਪੀ ਜਾਂਦੇ ਨੇ।
ਚੱਲਦੇ ਆ ਆਪਾਂ।
ਮਿਲਦੇ ਆ ਫਿਰ ਉੱਥੇ ਜਾ ਕੇ
ਲੋਕ ਇੱਥੇ ਵੀ ਨਸ਼ੇ ਕਰੀ ਜਾਂਦੇ ਆ, ਦੱਸੋ ਕੀ ਚੰਗੀਆਂ ਗੱਲਾਂ ਨੇ ਇਹ? ਚੰਗੀਆਂ ਗੱਲਾਂ ਨੇ ਇਹ?
ਨਹੀਂ ਜੀ।
ਤੁਹਾਨੂੰ।
ਬਾਬੇ, ਉਹ ਤੁਰੀ ਜਾਂਦੇ ਆ, ਠੀਕ ਹੈ। ਤੇ ਆਹ ਦੇ ਇੱਕ ਕਿਲਾ, ਇੱਕ ਇੱਧਰ ਆ, ਆਹ ਦੇ ਇੱਕ ਇੱਕ ਕਿਲਾ ਉਹਦੇ, ਇੱਕ ਉਹਦੇ, ਇੱਕ ਆ ਇੱਧਰ ਝਾੜੀਆਂ ਜੀਆਂ ਦੇ ਉੱਲੇ ਆ।
ਚਾਰ ਨੇ ਪੂਰੇ, ਚਾਰ ਨੇ।
ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਗਾਹਾਂ ਦੀ ਗਾਹਾਂ ਆਪਣਾ।